ਇਹ ਤਰਨ ਤਾਰਨ ਦੇ ਲੋਕਾਂ ਦੀ ਜਿੱਤ ਹੋਈ ਹੈ ਔਰ ਪੰਜਾਬ ਦੇ ਵਿੱਚ ਅ, ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਉਹਦੀ ਸ਼ਲਾਘਾ ਲੋਕਾਂ ਨੇ ਤਰਨ ਤਾਰਨ ਦਿਆਂ ਨੇ ਕੀਤੀ ਆ।
ਤੇਰੀ ਤੇਰੀ ਸੋਚ ਤੇ।
ਤੇ ਵਿਰੋਧੀ ਵੀ ਆਪ ਹੀ ਕਹਿੰਦੇ ਸੀ ਵੀ ਇਹ ਸੈਮੀਫਾਈਨਲ ਮੈਚ ਆ, ਪਰ ਪੰਜਾਬ ਦੇ ਵਿੱਚ ਤਰਨ ਤਾਰਨ ਦੇ ਲੋਕਾਂ ਵੱਲੋਂ ਸੈਮੀਫਾਈਨਲ ਦਾ ਜਿਹੜਾ ਉਹ ਜਵਾਬ ਜਿਹੜਾ ਦਿੱਤਾ ਗਿਆ ਹੈ। ਇਹਨਾਂ ਕੋਲ ਸਿਆਸਤ ਆ ਸਿਰਫ ਤੇ ਸਿਰਫ ਭੰਡਣ ਦੀ, ਇਹ ਸਿਰਫ ਭੰਡਦੇ ਨੇ। ਜੇ ਕੋਈ ਲੋਕਾਂ ਨੂੰ ਇਹ ਯਕੀਨ ਹੋ ਗਿਆ, ਜੇ ਕੋਈ ਕੰਮ ਕਰਨ ਵਾਲੀ ਪਾਰਟੀ ਹੈ ਤੇ ਉਹ ਆਮ ਆਦਮੀ। ਬਾਰਾਂ ਹਜ਼ਾਰ ਦੀ ਲੀਡ ਦੇ ਨਾਲ ਜਿੱਤਣਾ, ਕੋਈ ਇਹ ਨਹੀਂ ਬੰਦਾ ਕਹਿ ਸਕਦਾ ਵੀ ਸਾਡਾ ਕੰਪੀਟੀਸ਼ਨ ਹੀ ਜੀ, ਸਾਡੀ ਲੜਾਈ ਹੀ ਜੀ, ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਉਹਦੇ ਵਿਰੋਧੀ ਨੇ ਜਿਹੜੇ ਸਾਡੇ ਵੱਲੋਂ ਇਹ ਨਹੀਂ ਆਉਂਦੇ, ਇਹ ਨਹੀਂ ਆਉਂਦੇ, ਤੇ ਉਦੋਂ ਵੀ ਕਹਿੰਦੇ ਵੀ ਸਰਕਾਰ ਛੇ ਮਹੀਨੇ ਨਹੀਂ ਚੱਲਦੀ, ਫਿਰ ਚੱਲ ਗਈ ਕਿ ਨਹੀਂ?
ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਬਹੁਤ ਖੁਸ਼ੀ ਹੋਈ ਹੈ ਤੇ ਸਾਰਿਆਂ ਦਾ ਬਹੁਤ ਬਹੁਤ।
ਸਾਡੇ ਨਾਲ ਨੇ ਐਮਐਲਏ ਸ਼ੈਰੀ ਕਲਸੀ ਜੀ। ਤੇ ਸ਼ੈਰੀ ਜੀ, ਜਿਹੜਾ ਚੋਣਾਂ ਜਿੱਤੇ ਆ, ਉਹਦੇ ਬਾਰੇ ਕੁਝ?
ਅ, ਬਿਲਕੁਲ ਜੀ, ਇਹ ਤਰਨ ਤਾਰਨ ਦੇ ਲੋਕਾਂ ਦੀ ਜਿੱਤ ਹੋਈ ਹੈ ਔਰ ਪੰਜਾਬ ਦੇ ਵਿੱਚ ਅ, ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਉਹਦੀ ਸ਼ਲਾਘਾ ਲੋਕਾਂ ਨੇ ਤਰਨ ਤਾਰਨ ਦਿਆਂ ਨੇ ਕੀਤੀ ਆ। ਸੋ ਇਹ ਵਿਰੋਧੀ ਵੀ ਆਪ ਹੀ ਕਹਿੰਦੇ ਸੀ ਵੀ ਇਹ ਸੈਮੀਫਾਈਨਲ ਮੈਚ ਆ, ਪਰ ਪੰਜਾਬ ਦੇ ਵਿੱਚ ਤਰਨ ਤਾਰਨ ਦੇ ਲੋਕਾਂ ਵੱਲੋਂ ਸੈਮੀਫਾਈਨਲ ਦਾ ਜਿਹੜਾ ਉਹ ਜਵਾਬ ਜਿਹੜਾ ਦਿੱਤਾ ਗਿਆ ਹੈ। ਹੁਣ ਮੈਂ ਤੇ ਮਾਣ ਮਹਿਸੂਸ ਕਰਦਾ ਵੀ ਕਿਉਂਕਿ ਸਿਆਸਤ ਕਿਹੜੀ ਹੁੰਦੀ ਹੈ? ਸਿਆਸਤ ਹੁੰਦੀ ਕੰਮ ਦੀ। ਕੰਮ ਕਰੀਏ, ਕੰਮ ਦੀ ਰਿਪੋਰਟ ਕਾਰਡ ਲੈ ਕੇ ਲੋਕਾਂ ਕੋਲ ਜਾਈਏ। ਇਹਨਾਂ ਕੋਲ ਸਿਆਸਤ ਆ ਸਿਰਫ ਤੇ ਸਿਰਫ ਭੰਡਣ ਦੀ, ਇਹ ਸਿਰਫ ਭੰਡਦੇ ਨੇ। ਜੇ ਕੋਈ ਲੋਕਾਂ ਨੂੰ ਇਹ ਯਕੀਨ ਹੋ ਗਿਆ, ਜੇ ਕੋਈ ਕੰਮ ਕਰਨ ਵਾਲੀ ਪਾਰਟੀ ਹੈ ਤੇ ਉਹ ਆਮ ਆਦਮੀ ਪਾਰਟੀ।
ਇੱਕ ਸਵਾਲ ਸਿਰਫ, ਜਿਹੜਾ ਸੁਖਬੀਰ ਸਿੰਘ ਬਾਦਲ ਦੀ ਵਾਪਸੀ ਆਈ ਹੋਈ ਹੈ ਥੋੜੀ ਬਹੁਤੀ, ਉਹਦੇ ਬਾਰੇ?
ਇਹ ਦੇਖੋ, ਵਾਪਸੀ ਉਹਨੂੰ ਕਹਿੰਦੇ ਜਿਹੜੇ ਕੋਈ ਲਾਗੇ ਲਾਗੇ ਹੋਵੇ। ਹੁਣ ਦਿਨ ਰਾਤ ਦਾ ਫਰਕ ਕਵਾਂਗੇ, ਉਹਦੀ ਚ ਵਾਪਸੀ, ਉਹ ਵਾਪਸੀ ਥੋੜਾ। ਹੁਣ ਬਾਰਾਂ ਹਜ਼ਾਰ ਦੀ ਲੀਡ ਦੇ ਨਾਲ ਜਿੱਤਣਾ, ਕੋਈ ਇਹ ਨਹੀਂ ਬੰਦਾ ਕਹਿ ਸਕਦਾ ਵੀ ਸਾਡਾ ਕੰਪੀਟੀਸ਼ਨ ਹੀ ਜੀ, ਸਾਡੀ ਲੜਾਈ ਹੀ ਜੀ, ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਠੀਕ ਹੈ ਜੀ, ਉਹ ਇਹ ਅਸੀਂ ਨਹੀਂ ਕੀਤਾ, ਇਹ ਉੱਥੋਂ ਦੇ ਲੋਕਾਂ ਦਾ।
ਤੇ ਸਤਾਈ ਵਾਸਤੇ ਲੋਕਾਂ ਨੂੰ ਕੀ ਸੰਦੇਸ਼?
ਸਤਾਈ ਦਾ ਤੁਹਾਡੇ ਸਾਹਮਣੇ ਆ ਰੁਝਾਨ ਜਿਹੜਾ ਲੋਕਾਂ ਨੇ ਦੱਸਤਾ ਤਰਨਤਾਰਨ ਦੀ ਇਲੈਕਸ਼ਨ ਤੋਂ ਵੀ ਸਤਾਈ ਦਾ ਰੁਝਾਨ ਕਿੱਧਰਲੇ ਪਾਸੇ ਆ। ਆਮ ਆਦਮੀ ਪਾਰਟੀ ਦੀ ਸੀਟ ਅੱਗੇ ਬਾਨਵੇਂ ਜਿੱਤੇ ਸੀ, ਉਸ ਤੋਂ ਬਾਅਦ ਵਧੇ ਆ, ਘਟੇ ਨਹੀਂ। ਠੀਕ ਹੈ, ਇਹਦੇ ਵਿਰੋਧੀ ਨੇ ਜਿਹੜੇ ਸਾਡੇ ਵੱਲੋਂ ਇਹ ਨਹੀਂ ਆਉਂਦੇ, ਇਹ ਨਹੀਂ ਆਉਂਦੇ, ਤੇ ਉਦੋਂ ਵੀ ਕਹਿੰਦੇ ਵੀ ਸਰਕਾਰ ਛੇ ਮਹੀਨੇ ਨਹੀਂ ਚੱਲਦੀ, ਫਿਰ ਚੱਲ ਗਈ ਕਿ ਨਹੀਂ? ਹੁਣ ਸਤਾਈ ਦੇ ਵਿੱਚ ਮੈਂ ਕਹਿੰਦਾ ਵੀ ਜੇ ਇਸੇ ਤਰ੍ਹਾਂ ਰਹੇ ਤੇ ਸ਼ਾਇਦ ਇਹ ਨਾ ਹੋਵੇ ਵੀ ਇੱਕ ਸੌ ਸਤਾਰਾਂ ਦੇ ਸਤਾਰਾਂ ਹੀ ਸਾਡੇ ਨਾਲ ਆ ਜਾਣ ਤੇ ਸਾਡੇ ਆ ਜਾਣ, ਓਪੋਜੀਸ਼ਨ ਰਵੇ ਕੋਈ ਨਾ, ਕਿਉਂਕਿ ਕੰਮ ਕਰ ਰਹੇ ਆਪਾਂ।